ਨਾਸਿਰ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅਨੰਦਪੁਰ ਸਾਹਿਬ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਵਪਾਰੀ ਰੂਪੇ ਨੇ ਮਹਾਰਾਜ ਜੀ ਦਾ ਧੰਨਵਾਦ ਕਰਦਿਆਂ ਮੁਲਤਾਨ ਦੇ ਮਸੰਦ ਦੁਲਚੇ ਦੇ ਰਾਹੀਂ ਆਪਣੀ ਭੇਟਾ ਭੇਜੀ ਹੈ। ਰੂਪੇ ਨੇ ਦੁਲੀਚੇ ਮਸੰਦ ਨੂੰ ਗੁਰੂ ਜੀ ਦੇ ਦਸਤਾਰੇ ਲਈ 100 ਸੁੱਚੇ ਮੋਤੀ, ਇੱਕ ਜੋੜੀ ਜੜਾਊ ਕੜੇ, 50 ਮੋਹਰਾਂ, ਇੱਕ ਜੜਾਊ ਕਟਾਰ, ਇੱਕ ਰੇਸ਼ਮੀ ਪੋਸ਼ਾਕਾ ਗੁਰੂ ਜੀ ਲਈ ਭੇਜਿਆ। ਮਾਤਾ ਜੀ ਲਈ ਵੀ ਦੋ ਪੋਸ਼ਾਕੇ, ਹੋਰ ਵੀ ਕਈ ਤਰ੍ਹਾਂ ਦੇ ਪਦਾਰਥ ਉਹਨੇ ਨਾਲ ਰੱਖੇ। ਆਖਿਆ, ਮੇਰੇ ਵੱਲੋਂ ਮਹਾਰਾਜ ਜੀ ਨੂੰ ਕਹਿਣਾ ਕਿ ਗੁਰੂ ਨਾਨਕ ਦਾ ਘਰ ਧੰਨ ਹੈ, ਜਿਨੇ ਮੇਰੀ ਇੱਜ਼ਤ ਰੱਖੀ। ਮੈਂ ਸ਼ਰਮਿੰਦਾ ਹਾਂ ਕਿ ਨੌਵੇਂ ਸਤਿਗੁਰੂ ਜੀ ਦੀ ਸ਼ਹੀਦੀ ਸਮੇਂ ਨਹੀਂ ਪਹੁੰਚ ਸਕਿਆ, ਨਾ ਆਪ ਜੀ ਦੇ ਗੁਰਗੱਦੀ ਤੇ ਬਿਰਾਜਮਾਨ ਹੋਣ ਦੇ ਅਵਸਰ ਤੇ ਹਾਜ਼ਰ ਹੋਇਆ ਹਾਂ। ਮੇਰੀ ਮਜਬੂਰੀ ਨੂੰ ਬਖਸ਼ਣਾ, ਮੈਨੂੰ ਦੀਦਾਰ ਦੇਣਾ। ਦੁਲਚਾ ਮਸੰਦ ਲੋਭੀ ਮਨੁੱਖ ਸੀ। ਭਾਈ ਰੂਪੇ ਦੇ ਦਿੱਤੇ ਧਨ ਪਦਾਰਥ ਨੂੰ ਵੇਖ ਕੇ ਉਹਦੀ ਨੀਅਤ ਬਦਲ ਗਈ। ਉਹਨੇ 58 ਵਧੀਆ ਮੋਤੀ, 26 ਮੋਹਰਾਂ ਕੱਢ ਕੇ ਘਰ ਰੱਖ ਲਈਆਂ। ਬਾਕੀ ਦੀਆਂ ਵਸਤੂਆਂ ਨਾਲ ਲੈ ਕੇ ਅਨੰਦਪੁਰ ਨੂੰ ਚੱਲ ਪਿਆ। ਉੱਥੇ ਪਹੁੰਚ ਕੇ ਲੋਭ ਨੇ ਫੇਰ ਹਲਕਾਇਆ। ਉਹਨੇ ਜੜਾਊ ਕੜਿਆਂ ਦੀ ਜੋੜੀ ਵੀ ਕੱਢ ਕੇ ਆਪਣੇ ਪੱਗ ਵਿੱਚ ਲੁਕਾ ਲਈ। ਬਾਕੀ ਦੇ ਪਦਾਰਥ ਮਹਾਰਾਜ ਜੀ ਅੱਗੇ ਜਾ ਭੇਟਾ ਕੀਤੇ। ਅੱਗੋਂ ਗੁਰੂ ਜੀ ਜਾਣੀ ਜਾਣ ਨੇ। ਉਹਨਾਂ ਨੇ ਭਰੇ ਦੀਵਾਨ ਵਿੱਚ ਦੁਲਚੇ ਨੂੰ ਪਰਤਾ ਕੇ ਪੁੱਛਿਆ, ਸੁਣਾ ਭਾਈ, ਸਾਡੇ ਲਈ ਮੁਲਤਾਨ ਤੋਂ ਹੋਰ ਕੀ ਲੈ ਕੇ ਆਇਆ ਹੈ? ਦੁਲਚਾ ਹੱਥ ਜੋੜ ਕੇ ਬੋਲਿਆ, ਸੱਚੇ ਪਾਤਸ਼ਾਹ, ਜੋ ਕੁਝ ਵੀ ਲਿਆਇਆ ਸਾਂ ਆਪ ਦੇ ਹਜ਼ੂਰ ਭੇਟਾ ਕਰ ਦਿੱਤਾ। ਸੋਚ ਲੈ, ਕੁਝ ਰਹਿ ਤਾਂ ਨਹੀਂ ਗਿਆ? ਮਹਾਰਾਜ ਜੀ ਨੇ ਆਖਿਆ, ਕਿਸੇ ਸ਼ਰਧਾਵਾਨ ਪਿਆਰੇ ਦੀ ਭੇਜੀ ਹੋਈ ਕੋਈ ਸੁਗਾਤ ਰਹਿ ਤਾਂ ਨਹੀਂ ਗਈ? ਹਜ਼ੂਰ, ਹੋਰ ਤਾਂ ਕੁਝ ਨਹੀਂ, ਸਭ ਕੁਝ ਚਰਨਾਂ ਵਿੱਚ ਰੱਖ ਦਿੱਤਾ। ਪਰ ਦਿਲ ਉਹਦਾ ਕੰਬਣ ਲੱਗ ਪਿਆ ਕਿ ਜਾਣੀ ਜਾਣ ਪਾਤਸ਼ਾਹ ਨੇ ਮੇਰੀ ਚੋਰੀ ਤਾੜ ਲਈ ਹੈ, ਪਰ ਕਿੱਥੇ ਇੱਕ ਨਿਆਣਾ ਬਾਲਕ, ਇੰਨੀ ਸ਼ਕਤੀ ਨਹੀਂ ਹੋ ਸਕਦੀ। ਇੱਕ ਪਾਸੇ ਮਨ ਇਹ ਵੀ ਆਖਦਾ। ਤਦੇ ਸਤਿਗੁਰਾਂ ਨੇ ਕੋਲ ਪਏ ਇੱਕ ਤੀਰ ਨਾਲ ਮਸੰਦ ਦੀ ਪੱਗ ਲਾਹਤੀ। ਪੱਗ ਦੇ ਧਰਤੀ ਤੇ ਡਿੱਗਦਿਆਂ ਹੀ ਸਤਿਗੁਰਾਂ ਲਈ ਮੇਚ ਦੇ ਬਣੇ ਹੋਏ ਦੋ ਸੋਨੇ ਦੇ ਜੜਾਊ ਕੜੇ ਬਾਹਰ ਨਿਕਲ ਪਏ। ਇੱਕ ਸਿੱਖ ਨੇ ਕੜੇ ਚੁੱਕ ਕੇ ਸਾਹਿਬ ਜੀ ਦੇ ਸਨਮੁਖ ਰੱਖ ਦਿੱਤੇ ਤੇ ਮਹਾਰਾਜ ਜੀ ਮੁਸਕਰਾ ਕੇ ਮਸੰਦ ਵੱਲ ਵੇਖਣ ਲੱਗੇ। ਦੁਲਚਾ ਪੱਗ ਲੈ ਕੇ ਮਹਾਰਾਜ ਜੀ ਦੇ ਚਰਨਾਂ ਤੇ ਜਾ ਢੱਠਾ, ਲੱਗਾ ਭੁੱਲ ਬਖਸ਼ਾਉਣ, ਤਰਲੇ ਕਰਨ। ਭਾਈ ਹਰਦਿੱਤਾ ਜੀ ਵੀ ਗੁਰਾਂ ਦੇ ਕੋਲ ਹੀ ਬੈਠੇ ਸਨ। ਉਹਨਾਂ ਦਾ ਕੋਮਲ ਮਨ ਦਰਵ ਗਿਆ। ਉਹ ਸਾਹਿਬਾਂ ਅੱਗੇ ਹੱਥ ਜੋੜ ਖੜੇ ਹੋ ਗਏ ਤੇ ਬੇਨਤੀ ਕਰਦੇ, ਮਸੰਦ ਦੀ ਭੁੱਲ ਨੂੰ ਬਖਸ਼ ਦਿਓ। ਸਾਹਿਬ ਬੋਲੇ, ਗੁਰੂ ਨਾਨਕ ਦਾ ਘਰ ਸਦਾ ਬਖਸ਼ਿੰਦਾ, ਸਾਨੂੰ ਮਾਇਆ ਨਾਲ ਮੋਹ ਨਹੀਂ, ਅਸਾਂ ਦੁਲਚੇ ਨੂੰ ਬਖਸ਼ਿਆ। ਫਿਰ ਸਾਹਿਬ ਜੀ ਨੇ ਮਸੰਦ ਨੂੰ ਉਸ ਪ੍ਰੇਮੀ ਸਿੱਖ ਦੀ ਵਾਰਤਾ ਸੁਣਾਉਣ ਲਈ ਆਖਿਆ, ਜਿਨੇ ਸਾਰੇ ਪਦਾਰਥ ਭੇਜੇ ਸਨ। ਦੁਲਚੇ ਨੇ ਦੀਵਾਨ ਵਿੱਚ ਸਾਰੀ ਘਟਨਾ ਸੁਣਾਈ ਕਿ ਜਿਹੜੇ ਮੋਤੀ ਤੇ ਮੋਹਰਾਂ ਘਰ ਰੱਖ ਆਇਆ ਸੀ, ਉਹਨਾਂ ਦੀ ਚੋਰੀ ਦਾ ਅਪਰਾਧ ਵੀ ਕਬੂਲ ਕਰਕੇ ਸੱਚੇ ਸਾਈਂ ਜੀ ਅੱਗੇ ਭੁੱਲ ਬਖਸ਼ਣ ਦੀ ਅਰਜ਼ੋਈ ਕੀਤੀ। ਸਾਹਿਬ ਜੀ ਨੇ ਆਗਿਆ ਕੀਤੀ ਕਿ ਮਾਇਆ ਮੋਹਣੀ ਹੈ, ਇਹਦਾ ਮੋਹ ਤਿਆਗ ਦੇ, ਇਸ ਮਾਇਆ ਦੇ ਸ਼ਸਤਰ ਆਦਿ ਭੇਜ ਕੇ ਇਹਨੂੰ ਸਫਲਾ ਬਣਾ ਲਈਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨਾਲ ਸਿੱਖਾਂ ਵਿੱਚ ਬੜਾ ਜੋਸ਼ ਫੈਲਿਆ ਹੋਇਆ ਸੀ। ਬਾਲ ਗੋਬਿੰਦ ਜੀ ਹੁਣ ਗੁਰੂ ਗੱਦੀ ਤੇ ਬਿਰਾਜਮਾਨ ਸਨ। ਸਿੱਖਾਂ ਦੀ ਅਗਵਾਈ ਦੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਤੇ ਆ ਪਈ ਸੀ। ਉਹਨਾਂ ਨੇ ਸਿੱਖਾਂ ਵਿੱਚ ਪੈਦਾ ਹੋਏ ਜੋਸ਼, ਰੋਹ ਅਤੇ ਨਾਰਾਜ਼ਗੀ ਨੂੰ ਸੰਗਠਿਤ ਰੂਪ ਵਿੱਚ ਲਿਆਉਣ ਅਤੇ ਉਹਨੂੰ ਇੱਕ ਵਿਸ਼ੇਸ਼ ਸੇਧ ਦੇਣ ਦਾ ਨਿਸ਼ਚਾ ਕੀਤਾ। ਸੋਧ ਕੀ ਸੀ? ਸਿੱਖਾਂ ਨੂੰ ਇੱਕ ਸੈਨਿਕ ਜਥੇਬੰਦੀ ਵਿੱਚ ਸੰਗਠਿਤ ਕਰਨਾ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਦੂਰ ਦ੍ਰਿਸ਼ਟੀ ਨਾਲ ਵੇਖ ਲਿਆ ਸੀ, ਮੁਗਲ ਰਾਜ ਇੱਕ ਸੈਨਿਕ ਰਾਜ ਹੈ, ਸੈਨਾ ਦੇ ਸਹਾਰੇ ਇਹ ਲੋਕਾਂ ਤੇ ਰਾਜ ਕਰਦਾ, ਮਨਮਰਜ਼ੀ ਦੇ ਜ਼ੁਲਮ ਢਾਉਂਦਾ। ਸੈਨਾ ਦਾ ਮੁਕਾਬਲਾ ਕੋਈ ਸੰਗਠਿਤ ਸੈਨਿਕ ਸ਼ਕਤੀ ਹੀ ਕਰ ਸਕਦੀ ਹੈ। ਇਸ ਲਈ ਜ਼ੁਲਮ ਅਤੇ ਅਨਿਆਂ ਦਾ ਅੰਤ ਕਰਨ ਲਈ ਤਲਵਾਰ ਉਠਾਉਣਾ ਜ਼ਰੂਰੀ ਹੋ ਗਿਆ। ਇਹ ਸੋਚ ਕੇ ਗੁਰੂ ਜੀ ਨੇ ਪਹਿਲਾਂ ਆਪ ਨਿਯਮਤ ਰੂਪ ਵਿੱਚ ਸੈਨਿਕ ਸਿਖਲਾਈ ਲੈਣੀ ਸ਼ੁਰੂ ਕੀਤੀ। ਇਸ ਕੰਮ ਵਿੱਚ ਬੀਬੀ ਵੀਰੋ ਦਾ ਪੁੱਤਰ ਬਾਬਾ ਸੂਰਜਮੱਲ ਦੇ ਪੋਤਰੇ ਗੁਲਾਬ ਰਾਏ ਦਾ ਸ਼ਾਮਦਾਸ ਜੀ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁਰੋਹਿਤ ਦਾ ਪੁੱਤਰ ਦਇਆਨੰਦ, ਉਹਨਾਂ ਦੀ ਸਹਾਇਤਾ ਕੀਤੀ। ਗੁਰੂ ਜੀ ਇਹਨਾਂ ਯੋਧਿਆਂ ਨਾਲ ਮਿਲ ਕੇ ਸ਼ਸਤਰ ਚਲਾਉਣ ਦਾ ਅਭਿਆਸ ਕਰਦੇ। ਛੇਤੀ ਹੀ ਆਪ ਜੀ ਨੇ ਹਰ ਪ੍ਰਕਾਰ ਦੇ ਸ਼ਸਤਰ ਜਿਵੇਂ ਤਲਵਾਰ, ਨੇਜਾ, ਤੀਰ, ਬਰਛਾ, ਬੰਦੂਕ ਆਦਿ ਚਲਾਉਣ ਵਿੱਚ ਸੰਪੂਰਨਤਾ ਨਿਪੁੰਨਤ ਕਰ ਲਈ। ਇਸ ਤੋਂ ਬਾਅਦ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਫੌਜੀ ਸਿਖਲਾਈ ਦੇਣੀ ਆਰੰਭ ਕੀਤੀ। ਇਸ ਕਾਰਜ ਲਈ ਕਾਫੀ ਮਾਤਰਾ ਵਿੱਚ ਸ਼ਸਤਰਾਂ, ਘੋੜਿਆਂ ਆਦਿ ਦੀ ਲੋੜ ਸੀ। ਸੋ ਸਿੱਖ ਸੰਗਤਾਂ ਨੂੰ ਆਗਿਆ ਕਰ ਦਿੱਤੀ ਕਿ ਅੱਗੋਂ ਤੋਂ ਗੁਰੂ ਦਰਸ਼ਨਾਂ ਲਈ ਆਉਂਦੇ ਸਮੇਂ ਜੇ ਕੋਈ ਭੇਟਾ ਲਿਆਉਣੀ ਹੋਵੇ ਤਾਂ ਇਹ ਭੇਟਾ ਵਧੀਆ ਕਿਸਮ ਦੇ ਸ਼ਸਤਰਾਂ ਅਤੇ ਉੱਚੀ ਨਸਲ ਦੇ ਘੋੜਿਆਂ ਦੇ ਰੂਪ ਵਿੱਚ ਹੋਇਆ ਕਰੇ। ਇਸ ਆਗਿਆ ਦੇ ਸਿੱਟੇ ਵਜੋਂ ਗੁਰੂ ਸਾਹਿਬ ਕੋਲ ਭਾਰੀ ਗਿਣਤੀ ਵਿੱਚ ਵਧੀਆ ਕਿਸਮ ਦੇ ਹਥਿਆਰ ਅਤੇ ਘੋੜੇ ਇਕੱਤਰ ਹੋਣ ਲੱਗੇ। ਸੈਨਿਕ ਸਿਖਲਾਈ ਦੇ ਨਾਲ ਨਾਲ ਸਿੱਖਾਂ ਦਾ ਜੋਸ਼ ਅਤੇ ਮਨੋਬਲ ਉੱਚਾ ਰੱਖਣ ਲਈ ਗੁਰੂ ਜੀ ਨੇ ਵੀਰ ਰਸ ਦੇ ਸਾਹਿਤ ਦੀ ਰਚਨਾ ਕਰਨੀ ਅਤੇ ਆਪਣੇ ਦਰਬਾਰੀ ਕਵੀਆਂ ਕੋਲੋਂ ਕਰਾਉਣੀ ਸ਼ੁਰੂ ਕਰ ਦਿੱਤੀ। ਸਾਹਿਤ, ਖਾਸ ਕਰਕੇ ਕਵਿਤਾ ਦਾ ਲੋਕਾਂ ਦੇ ਮਨਾਂ ਉੱਤੇ ਡੂੰਘਾ ਅਸਰ ਹੁੰਦਾ। ਗੁਰੂ ਜੀ ਨੇ ਚੰਡੀ ਦੀ ਵਾਰ ਦੇ ਨਾਂ ਹੇਠ ਇੱਕ ਅਤੀ ਸੁੰਦਰ ਜੋਸ਼ੀਲੀ ਲੰਮੀ ਬਾਣੀ ਰਚੀ। ਇਸੇ ਤਰ੍ਹਾਂ ਉਹਨਾਂ ਨੇ ਵੱਡੇ ਵੱਡੇ ਇਨਾਮ ਦੇ ਕੇ ਉੱਚ ਕੋਟੀ ਦੇ ਕਵੀਆਂ ਪਾਸੋਂ ਵੀਰ ਕਾਵਿ ਦੀ ਰਚਨਾ ਕਰਾਈ। ਉਹਨਾਂ ਦੇ ਦਰਬਾਰ ਵਿੱਚ ਢਾਡੀ ਲੋਕ ਵੀਰ ਰਸ ਦੀਆਂ ਵਾਰਾਂ ਗਾਇਆ ਕਰਦੇ ਸਨ। ਇਸ ਤਰ੍ਹਾਂ ਅਨੰਦਪੁਰ ਦੇ ਸ਼ਾਂਤ ਵਾਤਾਵਰਨ ਉੱਤੇ ਹੁਣ ਵੀਰਤਾ, ਜੋਸ਼ ਅਤੇ ਉਮਾਹ ਦਾ ਰੰਗ ਚਮਕਣ ਲੱਗਾ। ਇਸ ਤਿਆਰੀ ਦਾ ਵਰਣਨ ਗੁਰੂ ਜੀ ਨੇ ਬਚਿੱਤਰ ਨਾਟਕ ਵਿੱਚ ਇਸ ਪ੍ਰਕਾਰ ਕੀਤਾ। ਰਾਜ ਸਾਜ ਹਮ ਪਰ ਜੈ ਆਇਓ, ਰਾਜ ਸਾਜ ਹਮ ਪਰ ਜਬ ਆਇਓ, ਯਥਾ ਸ਼ਕਤ ਤਬ ਧਰਮ ਚਲਾਇਓ। ਭਾਂਤ ਭਾਂਤ ਬਨ ਖੇਲ ਸ਼ਿਕਾਰਾ, ਮਾਰੇ ਰੀਛ ਰੋਜ਼ ਚੁੰਖਾਰਾ। ਇੱਕ ਵਾਰ ਲਾਹੌਰ ਦੀ ਸੰਗਤ ਕਈ ਤਰ੍ਹਾਂ ਦੇ ਨਜ਼ਰਾਨੇ ਤੇ ਭੇਟਾ ਲੈ ਕੇ ਹਾਜ਼ਰ ਹੋਈ। ਇਸ ਸੰਗਤ ਵਿੱਚ ਲਾਹੌਰ ਦਾ ਇੱਕ ਧਨਾਢ ਖੱਤਰੀ ਭਾਈ ਹਰਜਸ ਵੀ ਸ਼ਾਮਲ ਸੀ। ਉਹਦੀ ਕੰਨਿਆ ਸਿਆਣੀ ਹੋ ਚੁੱਕੀ ਸੀ। ਗੁਰੂ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਕੇ ਉਹਦੇ ਮਨ ਵਿੱਚ ਸੰਕਲਪ ਉੱਠਿਆ ਕਿ ਕਿਉਂ ਨਾ ਆਪਣੀ ਕੰਨਿਆ ਦਾ ਰਿਸ਼ਤਾ ਗੁਰੂ ਸਾਹਿਬ ਨਾਲ ਕਰ ਦੇਵਾਂ। ਉਹਨੇ ਮਾਤਾ ਜੀ ਪਾਸ ਹਾਜ਼ਰ ਹੋ ਕੇ ਆਪਣੀ ਇੱਛਾ ਪ੍ਰਗਟ ਕੀਤੀ। ਮਾਤਾ ਜੀ ਨੇ ਉਹਦੀ ਇੱਛਾ ਤੇ ਸ਼ਰਧਾ ਵੇਖ ਕੇ ਰਿਸ਼ਤਾ ਪ੍ਰਵਾਨ ਕਰ ਲਿਆ ਤੇ ਗੋਬਿੰਦ ਰਾਏ ਜੀ ਨੂੰ ਛੁਹਾਰਾ ਲਾਤਾ। ਉਪਰੰਤ ਯੋਗ ਸਮਾਂ ਵਿਚਾਰ ਕੇ ਵਿਆਹ ਦਾ ਦਿਨ ਨਿਯਤ ਕੀਤਾ ਗਿਆ। ਭਾਈ ਹਰਜਸ ਦੀ ਇੱਛਾ ਸੀ ਕਿ ਸਤਿਗੁਰਾਂ ਦੀ ਜੰਝ ਲਾਹੌਰ ਢੁੱਕੇ, ਪਰ ਉਸ ਸਮੇਂ ਦੇਸ਼ ਦੇ ਹਾਲਾਤ ਅਜਿਹੇ ਸਨ ਕਿ ਜੰਝ ਲੈ ਕੇ ਲਾਹੌਰ ਜਾਣਾ ਠੀਕ ਨਾ ਸਮਝਿਆ ਗਿਆ। ਗੁਰੂ ਜੀ ਨੇ ਭਾਈ ਹਰਜਸ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਅਨੰਦਪੁਰ ਦੇ ਉੱਤਰ ਵੱਲ 7-8 ਮੀਲ ਦੂਰ ਪਹਾੜ ਵਿੱਚ ਇੱਕ ਸੁੰਦਰ ਨਗਰ ਵਸਾ ਕੇ ਉਹਦਾ ਨਾਂ ਨਵਾਂ ਲਾਹੌਰ ਰੱਖ ਦਿੱਤਾ। ਸੁਭਿੱਖੀ ਅਤੇ ਉਹਦਾ ਪਰਿਵਾਰ ਇਸ ਨਵੇਂ ਲਾਹੌਰ ਵਿੱਚ ਆਣ ਵਸਿਆ। ਇਸ ਸਥਾਨ ਤੇ 15 ਜੇਠ 1230 ਬਿਕਰਮੀ ਨੂੰ ਸਾਹਿਬਜ਼ਾਦੇ ਗੋਬਿੰਦ ਰਾਏ ਜੀ ਤੇ ਜੀਤੋ ਜੀ ਦਾ ਆਨੰਦ ਕਾਰਜ ਹੋਇਆ। ਇਸ ਸਥਾਨ ਤੇ 15 ਜੇਠ ਨੂੰ ਗੋਬਿੰਦ ਜੀ ਦਾ ਅਤੇ ਜੀਤੋ ਜੀ ਦਾ ਆਨੰਦ ਕਾਰਜ ਹੋਇਆ। ਇੱਕ ਦਿਨ ਸਾਹਿਬ ਜੀ ਘੋੜੇ ਦੇ ਬਾਹਰ ਸੈਰ ਕਰਨ ਲਈ ਜਾ ਰਹੇ ਸਨ। ਕਈ ਸਿੱਖ ਨਾਲ ਸਨ। ਨਗਰ ਤੋਂ ਥੋੜ੍ਹੀ ਦੂਰ ਗਏ। ਅੱਗੋਂ ਆਪ ਜੀ ਦੇ ਵਸਤਰ ਧੋਣ ਵਾਲਾ ਧੋਬੀ ਸਿਰ ਤੇ ਕੱਪੜਿਆਂ ਦੀ ਪੰਡ ਚੁੱਕੀ ਆਉਂਦਾ ਮਿਲਿਆ। ਗੁਰੂ ਜੀ ਦੇ ਪੁੱਛਣ ਤੇ ਧੋਬੀ ਨੇ ਦੱਸਿਆ ਕਿ ਇੱਥੇ ਨੇੜੇ ਤੇੜੇ ਕੱਪੜੇ ਧੋਣ ਲਈ ਕਿਤੇ ਪਾਣੀ ਨਹੀਂ ਮਿਲਦਾ, ਇਸ ਕਰਕੇ ਉਹਨੂੰ ਦੂਰ ਨਦੀ ਤੇ ਕੱਪੜੇ ਧੋਣ ਲਈ ਜਾਣਾ ਪੈਂਦਾ। ਉਹਦੀ ਗੱਲ ਸੁਣ ਕੇ ਸਾਹਿਬ ਜੀ ਨੇ ਆਪਣਾ ਬਰਛਾ ਧਰਤੀ ਤੇ ਮਾਰਿਆ। ਬਰਛਾ ਧਰਤੀ ਵਿੱਚ ਡੂੰਘਾ ਖੁੱਭ ਗਿਆ। ਆਪ ਜੀ ਨੇ ਭਾਈ ਸੰਗੋ ਦਾਸ ਨੂੰ ਹੁਕਮ ਕੀਤਾ ਕਿ ਬਰਛਾ ਧਰਤੀ ਵਿੱਚੋਂ ਕੱਢੋ। ਭਾਈ ਸੰਗੋ ਦਾਸ ਨੇ ਬੜਾ ਜ਼ੋਰ ਲਾਇਆ, ਪਰ ਬਰਛਾ ਪੁੱਟਿਆ ਨਾ ਗਿਆ। ਤਦ ਸਾਹਿਬ ਜੀ ਨੇ ਘੋੜੇ ਦੀ ਪਿੱਠ ਤੇ ਬੈਠਿਆਂ ਹੀ ਬਰਛਾ ਪੁੱਟ ਲਿਆ। ਬਰਛਾ ਪੁੱਟਣ ਦੇ ਨਾਲ ਉੱਥੇ ਧਰਤੀ ਵਿੱਚੋਂ ਪਾਣੀ ਦੀ ਧਾਰ ਫੁੱਟ ਪਈ। ਇਹ ਕੌਤਕ ਵੇਖ ਕੇ ਇੱਕ ਸਿੱਖ ਮਾਰੀ ਚੰਦ, ਇਹਦੇ ਦਿਲ 'ਚ ਆਈ ਵੀ ਜੇ ਮੈਨੂੰ ਮਹਾਰਾਜ ਜੀ ਆਗਿਆ ਕਰਦੇ, ਮੈਂ ਤਾਂ ਸੌਖਾ ਹੀ ਬਰਛਾ ਪੁੱਟ ਲੈਣਾ ਸੀ। ਸਾਹਿਬ ਜੀ ਭਾਈ ਮਾਰੀ ਚੰਦ ਦੇ ਭਾਵ ਜਾਣ ਗਏ ਅਤੇ ਪਹਿਲੀ ਜਗ੍ਹਾ ਦੇ ਕੋਲ ਹੀ ਮੁੜ ਬਰਛਾ ਧਰਤੀ ਵਿੱਚ ਮਾਰਿਆ। ਭਾਈ ਮਾਰੀ ਚੰਦ ਨੂੰ ਹੁਕਮ ਕੀਤਾ, ਬਰਛਾ ਬਾਹਰ ਕੱਢੋ। ਮਾਰੀ ਚੰਦ ਆਪਣਾ ਪੂਰਾ ਤਰਾਹ ਲਾ ਲਿਆ, ਪਰ ਬਰਛਾ ਨਾ ਨਿਕਲਿਆ। ਤਦ ਗੁਰੂ ਸਾਹਿਬ ਜੀ ਨੇ ਉਸੇ ਤਰ੍ਹਾਂ ਘੋੜੇ ਤੇ ਬੈਠਿਆਂ ਹੀ ਬਰਛਾ ਬਾਹਰ ਖਿੱਚ ਲਿਆ। ਇਸ ਜਗ੍ਹਾ ਤੋਂ ਵੀ ਜਲ ਦਾ ਸੋਮਾ ਫੁੱਟ ਨਿਕਲਿਆ, ਧਾਰਾਂ ਵਗਣ ਲੱਗੀਆਂ। ਤਦ ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇੱਕ ਧਾਰਾ ਹੋਰ ਪ੍ਰਗਟ ਕਰ ਦਿਓ, ਇੱਥੇ ਗੁਰੂ ਕੀ ਤ੍ਰਿਬੇਣੀ ਬਣ ਜਾਏ। ਸਾਹਿਬ ਜੀ ਨੇ ਬੇਨਤੀ ਪ੍ਰਵਾਨ ਕਰਦੇ ਹੋਏ ਤੀਜੀ ਵਾਰ ਬਰਛਾ ਜ਼ਮੀਨ ਵਿੱਚ ਮਾਰਿਆ ਅਤੇ ਛੋਲੇ ਜਿਹੇ ਬਾਹਰ ਧੂ ਲਿਆ, ਉੱਥੋਂ ਜਲ ਦੀ ਤੀਜੀ ਧਾਰਾ ਵਹਿ ਤੁਰੀ। ਇਸ ਗੁਰੂ ਕੀ ਤ੍ਰਿਬੇਣੀ ਵਿੱਚ ਅੱਜ ਵੀ ਸੰਗਤਾਂ ਇਸ਼ਨਾਨ ਦਾ ਆਨੰਦ ਲੈਂਦੀਆਂ ਨੇ। ਇੱਕ ਦਿਨ ਕਿਸ਼ੋਰ ਗੁਰੂ ਜੀ ਦੇ ਕੰਨਾਂ 'ਚ ਇੱਕ ਮਾਈ ਦੇ ਰੁਦਨ ਦੀ ਡਾਢੀ ਦਰਦ ਭਰੀ ਆਵਾਜ਼ ਆਈ। ਕੋਮਲ ਚਿੱਤ ਸਾਹਿਬ ਜੀ ਦਰਵ ਗਏ, ਮਾਈ ਜੀ ਦੇ ਪਾਸ ਪਹੁੰਚੇ। ਮਾਈ ਧਰਤੀ ਤੇ ਬੈਠੀ ਵਿਰਲਾਪ ਕਰ ਰਹੀ ਸੀ। ਉਹਦੇ ਸਾਹਮਣੇ ਉਹਦਾ ਪੁੱਤਰ ਪਿਆ ਸੀ, ਬੇਹਰਕਤ ਤੇ ਵਿਸਾਰ ਵਾਂਗ ਪੀਲਾ। ਸਾਹਿਬ ਜੀ ਦਾ ਮਨ ਪੰਘਰ ਆਇਆ, ਪੁੱਛਣ ਲੱਗੇ, ਮਾਈ ਜੀ, ਕਿਉਂ ਰੋਂਦੇ ਹੋ? ਮਾਈ ਬੋਲੀ, ਸੱਚੇ ਪਾਤਸ਼ਾਹ ਜੀ, ਆ ਮੇਰਾ ਪੁੱਤਰ ਕੱਲਾ ਕੱਲਾ ਏ, ਹੁਣੇ ਚੰਗਾ ਭਲਾ ਖੇਡਦਾ ਪਿਆ ਸੀ, ਪਤਾ ਨਹੀਂ ਕੀ ਹੋਇਆ, ਭੁੰਜੇ ਲੇਟ ਗਿਆ, ਨਾ ਬੋਲਦਾ, ਨਾ ਹਿੱਲਦਾ, ਨਾ ਸਾਹ ਲੈਂਦਾ। ਸਾਹਿਬ ਜੀ ਕੋਮਲਤਾ ਨਾਲ ਸਹਿਜ ਭਾਅ ਬੋਲੇ, ਮਾਈ ਜੀ, ਤੁਹਾਨੂੰ ਭੁਲੇਖਾ ਲੱਗਾ, ਵੇਖੋ ਇਹਦਾ ਸਾਹ ਲੈ ਰਿਹਾ ਤੇ ਲਓ ਅੱਖਾਂ ਵੀ ਚਮਕਣ ਲੱਗ ਪਿਆ, ਇਹਦਾ ਚੰਗਾ ਭਲਾ ਹੈ। ਮਾਈ ਨੇ ਪੁੱਤਰ ਨੂੰ ਗਲ ਨਾਲ ਲਾ ਲਿਆ ਅਤੇ ਸਾਹਿਬ ਜੀ ਨੂੰ ਨਮਸਕਾਰਾਂ ਕਰਦੀ ਚਲੀ ਗਈ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ। ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਜ਼ੁਲਮ ਤੋਂ ਡਰਨਾ ਨਹੀਂ। ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਇਸ ਤਰ੍ਹਾਂ ਦੇ ਬਚਨ ਮਹਾਰਾਜ ਜੀ ਸੰਗਤਾਂ ਨੂੰ ਕਰਦੇ। ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਕੇ, ਬਚਨ ਸੁਣ ਕੇ ਨਿਹਾਲੋ ਨਿਹਾਲ ਹੁੰਦੀਆਂ।
ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।